ਉੱਥੋਂ ਮੇਰੇ ਦਿਮਾਗ ਦੇ ਵਿੱਚ ਆਈਡੀਆ ਆਇਆ ਵੀ ਜੇ ਮੈਂ ਅਧਿਆਪਕਾਂ ਦੇ ਮੂੰਹੋਂ ਇਹੀ ਗੱਲਾਂ ਅਖਵਾਵਾਂ ਤੇ ਜ਼ਿਆਦਾ ਬਿਹਤਰ ਹੋਵੇ, ਕਿਉਂਕਿ ਅਧਿਆਪਕਾਂ ਕੋਲ ਤਾਂ, ਸਾਡੇ ਕੋਲ ਤਾਂ ਗੱਲਾਂ ਕਰਨ ਦਾ ਫੀਲਡ ਬਹੁਤ ਹੁੰਦਾ। ਖੜਾ ਖੜੋਤਾ ਚਾਹ ਪੀਂਦਾ ਤੇ ਉਹਨਾਂ ਨੇ ਗੱਲਾਂ ਸੁਣਦਾ। ਉਹ ਜੋ ਆਪਸ ਵਿੱਚ ਹੱਥ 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 ਦਾ ਕਰਦੇ, ਇੱਕ ਦੂਜੇ ਨੂੰ ਮਸ਼ਕਰੀਆਂ ਕਰਦੇ, ਇਸ ਤਰ੍ਹਾਂ ਵੀ ਹਲਕੇ ਫੁਲਕੇ ਜਿਹੇ, ਉਹ ਗੱਲਾਂ ਮੇਰੇ ਮਤਲਬ ਕਿਤੇ ਅਚੇਤ ਮਨ 'ਚ ਪਈਆਂ ਸੀ।
ਜੀ।
ਘਟਨਾ ਵਾਪਰੀ, ਮੇਰਾ ਮਨ ਝੱਲ ਗਿਆ। ਮੈਨੂੰ ਐਂ ਲੱਗਿਆ ਵੀ ਜੋ ਦੋ ਮੈਂ ਇੰਨਾ ਵਧੀਆ ਲਿਖ ਰਿਹਾ ਤੇ ਉਹਦਾ ਰਿਸਪੌਂਸ ਉਹਨਾਂ ਮੈਨੂੰ ਨਹੀਂ ਮਿਲ ਰਿਹਾ। ਉਲਟਾ ਲੋਕ ਮੇਰੇ ਨਾਲ ਜਾਂ ਮੇਰੇ ਮਹਿਕਮੇ ਦੇ ਅਫਸਰ ਹੀ ਮੇਰੇ ਨਾਲ ਈਰਖਾ ਕਰਨ ਲੱਗ ਗਏ। ਬੜੇ ਅਧਿਆਪਕ ਨਾਰਾਜ਼ ਹੋਏ, ਕਿਉਂਕਿ ਜਿਹੜੀਆਂ ਇੱਕ ਘਟਨਾਵਾਂ ਹੁੰਦੀਆਂ ਸੀ ਨਾ, ਉਹ ਸੱਚੀਆਂ ਹੁੰਦੀਆਂ ਜਾਂ ਕਿਤੇ ਵਾਪਰੀ ਹੁੰਦੀ ਹੈ। ਉਹ ਕਈਆਂ ਨੇ ਤਾਂ ਬੜਾ ਗੁੱਸੇ ਮਤਲਬ ਗੁੱਸਾ ਕੀਤਾ, ਕਿਸੇ ਨੇ ਮੇਰੇ ਤੇ ਕੇਸ ਕਰਨ ਦੀ ਧਮਕੀ ਦਿੱਤੀ। ਹਾਂ, ਉਹ ਮੈਨੂੰ ਪਾਪੂਲੈਰਿਟੀ ਵੀ ਇੱਕ ਕੌਣ ਦੀ ਜ਼ਿਆਦਾ ਪਾਪੂਲੈਰਿਟੀ ਮਿਲੀ ਕਹਾਣੀ ਕਾਰਨ ਵੀ। ਅਜੇ ਵੀ ਮੈਨੂੰ ਮਤਲਬ ਜਿਹੜੇ ਲੇਖਕ ਹੈ ਉਹ ਐ ਦੇ ਮਤਲਬ ਉਹ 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 ਪਹਿਲਾਂ ਵੀ ਵਰਣਨ ਕਰਕੇ ਜਾਂਦੇ ਆ। ਪਤੀ ਪਤਨੀ ਇੱਕੋ ਸਕੂਲ ਦੇ ਟੀਚਰ ਸੀ, ਪਤੀ ਸਕੂਲ ਦਾ ਹੈਡ ਸੀ, ਪਤਨੀ ਹੈਡ ਨਹੀਂ ਸੀ, ਤੇ ਉਹ ਇਕੱਠੇ ਘਰੋਂ ਤੁਰਦੇ ਰੋਟੀ ਖਾ ਕੇ ਤੇ ਉਹ ਸਕੂਲ ਆਉਂਦੇ। ਇੱਕ ਵਾਰੀ ਕੀ ਹੋਇਆ ਵੀ ਦੋਨੇ ਜੀ ਲੜ ਪਏ ਘਰੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Des Punjab Television, ਮੈਂ harmailpreet। ਇੱਕ ਅਰਸਾ ਹੋਇਆ ਜਲੰਧਰ ਤੋਂ ਛਪਦੇ ਇੱਕ ਵੱਡੇ ਅਖਬਾਰ ਅਜੀਤ ਵਿੱਚ ਇੱਕ ਕਾਲਮ ਹਰ ਹਫ਼ਤੇ ਛਪਿਆ ਕਰਦਾ ਸੀ। ਕਾਲਮ ਸੀ ਪਹਿਲਾ ਪੀਰੀਅਡ ਲੱਗਣ ਤੋਂ ਪਹਿਲਾਂ। ਇਹਦੇ ਵਿੱਚ ਅਧਿਆਪਕਾਂ ਦੀਆਂ ਉਹ ਗੱਲਾਂ, ਉਹ ਗੱਲਾਂ ਬਾਤਾਂ ਸ਼ਾਮਲ ਹੁੰਦੀਆਂ ਸੀ ਜਿਹੜੀਆਂ ਉਹ ਪਹਿਲਾ ਪੀਰੀਅਡ ਲੱਗਣ ਤੋਂ ਪਹਿਲਾਂ ਕਰ ਲਏ। ਬੇਹੱਦ ਰੌਚਕ ਇਹ ਕਾਲਮ ਪਾਠਕਾਂ ਵੱਲੋਂ ਬੜਾ ਸਰਾਹਿਆ ਗਿਆ। ਇਹ ਕਾਲਮ ਲਿਖਦੇ ਸਨ ਉੱਘੇ ਕਹਾਣੀਕਾਰ ਹਰਜਿੰਦਰ ਸੂਰੇਵਾਲੀਆ। ਹਰਜਿੰਦਰ ਸੂਰੇਵਾਲੀਆ ਸਾਡੇ ਨਾਲ ਨੇ, ਉਹਨਾਂ ਨਾਲ ਉਸ ਕਾਲਮ ਦੀਆਂ ਦਿਲਚਸਪ ਯਾਦਾਂ ਸਾਂਝੀਆਂ ਕਰਾਂਗੇ। ਅ, ਸੂਰੇਵਾਲੀਆ ਸਾਹਿਬ, ਸਵਾਗਤ ਹੈ ਤੁਹਾਡਾ।
ਜੀ।
ਸੂਰੇਵਾਲੀਆ ਸਾਹਿਬ, ਪਹਿਲਾ ਪੀਰੀਅਡ ਲੱਗਣ ਤੋਂ ਪਹਿਲਾਂ ਸ਼ਾਇਦ ਇਹ ਸੀ ਟਾਈਟਲ, ਜਾਂ ਪਹਿਲੀ ਘੰਟੀ ਵੱਜਣ ਤੋਂ ਪਹਿਲਾਂ? ਕੀ ਪਹਿਲਾ ਪੀਰੀਅਡ ਲੱਗਣ
ਬਾਅਦ ਚ ਕਵਿਤਾ ਸੀਗਾ ਅਧਿਆਪਕਾਂ ਲਈ ਤੁਰੰਤ ਚਰਚਾ।
ਰਾਈਟ। ਅੱਛਾ, ਅ, ਇਹ ਜਿਹੜਾ ਤੁਸੀਂ ਕਿਉਂਕਿ ਅਧਿਆਪਕ ਸੀ, ਉਸ ਵੇਲੇ ਪੜ੍ਹਾਉਂਦੇ ਸੀ, ਤਾਂ ਗੱਲਾਂ ਬਾਤਾਂ ਜ਼ਾਹਿਰ ਉਹੀ ਹੁੰਦੀਆਂ ਹੋਣੀਆਂ ਜਿਹੜੀਆਂ ਤੁਹਾਡੇ ਆਲੇ ਦੁਆਲੇ ਹੁੰਦੀਆਂ ਸੀ। ਤਾਂ ਇਹ ਦਿਮਾਗ 'ਚ ਕਿਵੇਂ ਆਇਆ ਕਿ ਇਹਦੇ ਇੱਕ ਕਾਲਮ ਬਣ ਸਕਦਾ ਹੈ?
ਇਸ ਤਰ੍ਹਾਂ ਸੀ, ਉਸ ਤੋਂ ਪਹਿਲਾਂ ਨਾ ਕਾਫੀ ਇੱਕ ਦੋ ਤਿੰਨ ਦਹਾਕੇ ਲਾਭ ਸਿੰਘ ਸੰਧੂ ਲਿਖਦੇ ਹੁੰਦੇ ਸੀ ਥੋੜ੍ਹੀ ਚਰਚਾ।
ਹਾਂਜੀ।
ਉਹ ਉਹਦੇ 'ਚ ਖਾਣ ਵੀ ਉਹਨਾਂ ਦੇ ਬੱਚੇ ਜਾਂ ਪਿੰਡਾਂ ਦੇ ਜੱਟ ਭਾਈਚਾਰਾ ਉਹ ਕੀ ਗੱਲਾਂ ਕਰਦੇ ਆ, ਉਹ ਉਸ ਨੂੰ ਲੈ ਕੇ ਲਿਖਦੇ ਸੀ। ਉੱਥੋਂ ਮੇਰੇ ਦਿਮਾਗ ਦੇ ਵਿੱਚ ਆਈਡੀਆ ਆਇਆ ਵੀ ਜੇ ਮੈਂ ਅਧਿਆਪਕਾਂ ਦੇ ਮੂੰਹੋਂ ਇਹੀ ਗੱਲਾਂ ਅਖਵਾਵਾਂ ਤੇ ਜ਼ਿਆਦਾ ਬਿਹਤਰ ਹੋਵੇ, ਕਿਉਂਕਿ ਅਧਿਆਪਕਾਂ ਕੋਲ ਤਾਂ, ਸਾਡੇ ਕੋਲ ਤਾਂ ਗੱਲਾਂ ਕਰਨ ਦਾ ਫੀਲਡ ਬਹੁਤ ਹੁੰਦਾ। ਅਧਿਆਪਕ ਪੜ੍ਹੇ ਲਿਖੇ ਹੁੰਦੇ ਆ, ਕਿਸੇ ਵਿਸ਼ੇ 'ਤੇ ਗੱਲ ਤੋਰੀ ਜਾ ਸਕਦੀ ਹੈ।
ਜੀ।
ਸੋ ਇਹ ਇਹ ਆਧਾਰ ਨੂੰ ਲੈ ਕੇ ਮੈਂ ਇਹ ਮਤਲਬ ਸ਼ੁਰੂ ਕੀਤਾ ਵੀ ਇਹ ਅਧਿਆਪਕ ਕੀ ਗੱਲਾਂ ਕਰਦੇ। ਉਹ ਪੰਜ ਚਾਰ ਮਿੰਟ ਦੇ ਵਿੱਚ ਜਿਹੜਾ ਸਮਾਂ ਹੁੰਦਾ ਪੀਰੀਅਡ ਦਾ, ਪਹਿਲਾ ਪੀਰੀਅਡ ਵੱਜਣ ਪਹਿਲਾਂ, ਉਹ ਨੂੰ ਅਸੀਂ ਇਸ ਤਰ੍ਹਾਂ ਮਿਲਿਆ। ਦੂਜੀ ਗੱਲ ਇੱਕ ਇਹ ਖਾਸ ਗੱਲ ਇਹ ਸੀ, ਜਿਹੜੀ ਮੇਰੀ ਜ਼ਿੰਦਗੀ ਆ ਉਹ ਤਕਰੀਬਨ ਅੱਧੀ ਸਦੀ ਸਕੂਲਾਂ ਵਿੱਚ ਹੀ ਬੀਤੀ ਆ।
ਜੀ ਜੀ।
ਜਦੋਂ ਮੈਂ ਸਕੂਲ ਪੜ੍ਹਦਾ ਸੀ ਦਸਵੀਂ ਤੱਕ, ਉਦੋਂ ਵੀ ਮੇਰਾ ਅਧਿਆਪਕਾਂ ਦੇ ਨਾਲ ਹੀ ਲਿੰਕ।
ਕਿਉਂ ਮੇਰੇ ਫਾਦਰ ਸਾਹਿਬ ਧੁੰਬੇ ਹੈਡਮਾਸਟਰ ਸੀ।
ਜੀ।
ਮੈਂ ਉੱਥੇ ਤੀਜੀ ਤੋਂ ਲੈ ਕੇ ਦਸਵੀਂ ਤੱਕ ਪੜ੍ਹਿਆ। ਜਦੋਂ ਇਕੱਠੇ ਚਾਹ ਪੀ ਰਹੇ ਸੀ, ਮੈਨੂੰ ਵੀ ਬੁਲਾ ਲੈਂਦੇ ਸੀ।
ਜੀ।
ਮੈਂ ਖੜਾ ਖੜੋਤਾ ਚਾਹ ਪੀਂਦਾ ਤੇ ਉਹਨਾਂ ਨੇ ਗੱਲਾਂ ਸੁਣਦਾ। ਉਹ ਜੋ ਆਪਸ ਵਿੱਚ ਹੱਥ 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 ਕਰਦੇ, ਇੱਕ ਦੂਜੇ ਨੂੰ ਮਸ਼ਕਰੀਆਂ ਕਰਦੇ, ਇਸ ਤਰ੍ਹਾਂ ਵੀ ਹਲਕੇ ਫੁਲਕੇ ਜਿਹੇ, ਉਹ ਗੱਲਾਂ ਮੇਰੇ ਮਤਲਬ ਕਿਤੇ ਅਚੇਤ ਮਨ 'ਚ ਪਈਆਂ ਸੀ।
ਜੀ।
ਉੱਥੇ ਮੇਰੇ ਦਿਮਾਗ 'ਚ ਆਇਆ ਵੀ ਕਿਉਂ ਨਾ ਵੀ ਮੈਂ ਵੀ ਮਤਲਬ ਇਹ ਜਿੱਤੀ ਕਾਲਮ ਸ਼ੁਰੂ ਕੀਤਾ ਜਾਵੇ।
ਤੇ ਕਿੰਨਾ ਕੁ ਸਮਾਂ ਇਹ ਕਾਲਮ ਚੱਲਿਆ, ਕਿਉਂਕਿ ਹਰ ਹਫ਼ਤੇ ਛਪਦਾ ਸੀ?
ਇਹ ਕਾਲਮ ਚੱਲਿਆ ਸੀ ਬਾਨਵੇਂ ਤਰਾਨਵੇਂ ਦੇ ਵਿੱਚ ਚੱਲਿਆ ਸੀ, ਇੱਕ ਸਾਲ ਤੇ ਕੁਝ ਮਹੀਨੇ।
ਜੀ।
ਉਹ ਉਸ ਤੋਂ ਬਾਅਦ ਬਈ ਉਸ ਤੋਂ ਬਾਅਦ ਫਿਰ ਮੈਂ ਇਹਨੂੰ ਇੱਕ ਘਟਨਾ ਵਾਪਰੀ, ਮੇਰਾ ਮਨ ਚੱਲ ਗਿਆ। ਮੈਨੂੰ ਐਂ ਲੱਗਿਆ ਵੀ ਜੋ ਦੋ ਮੈਂ ਇੰਨਾ ਵਧੀਆ ਲਿਖ ਰਿਹਾ, ਉਹਦਾ ਰਿਸਪੌਂਸ ਉਹਨਾਂ ਮੈਨੂੰ ਨਹੀਂ ਮਿਲ ਰਿਹਾ। ਉਲਟਾ ਲੋਕ ਮੇਰੇ ਨਾਲ ਜਾਂ ਮੇਰੇ ਮਹਿਕਮੇ ਦੇ ਅਫਸਰ ਹੀ ਮੇਰੇ ਨਾਲ ਈਰਖਾ ਕਰਨ ਲੱਗ ਗਏ।
ਅੱਛਾ, ਉਦੋਂ ਤਾਂ ਪ੍ਰਤੀਕਿਰਿਆ ਜਿਹੜੀ ਹੈ ਬਕਾਇਦਾ ਚਿੱਠੀਆਂ ਰਾਹੀਂ ਆਉਂਦੀ ਸੀ, ਹੈ ਨਾ?
ਹਾਂ, ਬਿਲਕੁਲ।
ਤੇ ਉਹ ਅਖਬਾਰ ਛਪਦੀਆਂ ਸੀ ਜਾਂ ਤੁਹਾਡੇ ਕੋਲੇ ਡਾਇਰੈਕਟ ਆਉਂਦੀਆਂ ਸੀ। ਹੁਣ ਤੇ ਫੋਨ ਆ ਗਿਆ, ਹੁਣ ਤਾਂ ਪ੍ਰਤੀਕਿਰਿਆ ਵੀ ਨਾਲ ਦੀ ਨਾਲ ਆ ਜਾਂਦੀ ਹੈ।
ਉਦੋਂ ਫੋਨ ਨਹੀਂ ਸੀ ਨਾ, ਉਦੋਂ ਚਿੱਠੀਆਂ ਅਖਬਾਰ 'ਚ ਛਪਦੀਆਂ ਸੀ। ਹਫ਼ਤੇ ਦੇ ਵਿੱਚ ਇੱਕ ਦੋ ਤਿੰਨ ਚਾਰ ਚਿੱਠੀਆਂ ਛਪਦੀਆਂ ਸਨ। ਹੋਰ ਮੇਰੇ ਨਾਲ ਕੋਈ ਡਾਇਰੈਕਟ ਪ੍ਰਤੀਕਰਮ ਕਿਸੇ ਦਾ ਕਿਸੇ ਦਾ ਨਹੀਂ ਹੋਇਆ ਸੀ।
ਅੱਛਾ, ਅਧਿਆਪਕਾਂ ਦਾ ਫਿਰ ਕੀ ਉਹਦੇ ਤੇ ਪ੍ਰਤੀਕਿਰਿਆ ਹੁੰਦੀ ਸੀ ਕਿ ਨਾਰਾਜ਼ ਵੀ ਹੁੰਦੇ ਹੋਣੇ ਕਈ?
ਹਾਂ, ਬੜੇ ਬੜੇ ਅਧਿਆਪਕ ਨਾਰਾਜ਼ ਹੋਏ, ਕਿਉਂਕਿ ਜਿਹੜੀਆਂ ਇੱਕ ਘਟਨਾਵਾਂ ਹੁੰਦੀਆਂ ਸੀ ਨਾ, ਉਹ ਸੱਚੀਆਂ ਹੁੰਦੀਆਂ ਜਾਂ ਕਿਤੇ ਵਾਪਰੀ ਹੁੰਦੀ ਹੈ। ਉਹ ਕਈਆਂ ਨੇ ਤਾਂ ਬੜਾ ਗੁੱਸੇ ਕੀ ਮਤਲਬ ਗੁੱਸਾ ਕੀਤਾ, ਕਿਸੇ ਨੇ ਮੇਰੇ ਤੇ ਕੇਸ ਕਰਨ ਦੀ ਧਮਕੀ ਦਿੱਤੀ ਤੇ ਕਈਆਂ ਨੇ ਮੈਨੂੰ ਮਤਲਬ ਬੜਾ ਮੈਨੂੰ ਪ੍ਰਸ਼ੰਸਾ ਵੀ ਬੜੀ ਮਿਲੀ।
ਜੀ।
ਉਦਾਹਰਨ ਦੇ ਤੌਰ ਤੇ ਮੈਂ ਡਾਇਰੈਕਟ ਲੈਕਚਰਰ ਦੀ ਇੰਟਰਵਿਊ ਦੇਣ ਗਿਆ ਪੰਜਾਬੀ ਦੀ ਉੱਨੀ ਸੌ ਇਕਾਨਵੇਂ ਦੇ, ਡੇਟ ਮੇਰੇ ਯਾਦ ਨਹੀਂ, ਤੇ ਜਿਹੜੇ ਮੈਡਮ ਡੀਪੀਆਈ ਸ਼ਾਇਦ ਡਿਪਟੀ ਡੀਪੀਆਈ ਸੀ ਤੇ ਕੌਣ ਸੀ, ਉਹ ਇੰਟਰਵਿਊ ਲੈ ਰਹੀ ਸੀ ਤੇ ਉਹ ਮੈਨੂੰ ਤਾਜ ਸਾਚੀਪੁਰ ਵਿੱਚ ਚੈੱਕ ਕਰਦੇ ਵੀ ਕਦੋਂ ਆਪਾਂ ਸਵਾਲਾਂ ਜਵਾਬਾਂ ਦਾ ਸਿਲਸਿਲਾ ਸ਼ੁਰੂ ਕਰੀਏ।
ਜੀ।
ਉਸ ਟਾਈਮ ਮੇਰੀ ਇੱਕ ਕਹਾਣੀ ਸੰਗ੍ਰਹਿ ਛਪਿਆ ਸੀ, ਮੈਂ ਮੂਹਰੇ ਰੱਖ ਕੇ ਮੈਂ ਮੈਡਮ ਮੈਂ ਕਹਾਣੀਕਾਰ। ਕਹਿੰਦੀ ਅੱਛਾ। ਫਿਰ ਮੈਂ ਜਿਹੜੇ ਕਾਲਮ ਛਪਿਆ ਸੀ ਬਾਨਵੇਂ ਤਰਾਨਵੇਂ ਦੇ ਵਿੱਚ, ਉਹ ਫਾਈਲ ਦੇ ਵਿੱਚ ਪਏ ਸੀ ਗੁਰਦੁਗੜੇ ਵਰਕੇ। ਮੈਂ ਉਹ ਫਾਈਲ ਮੂਹਰੇ ਕਰਤੇ ਮੈਡਮ ਦੇ। ਮੈਡਮ ਤਾਂ ਜਦੋਂ ਦਿੱਤੀ ਫਾਈਲ ਆ ਤਾਂ ਹੋ ਗਈ। ਕਹਿੰਦੀ ਇਹ ਤੁਸੀਂ ਲਿਖਦੇ ਸੀ? ਮੈਂ ਕਿਹਾ ਹਾਂ। ਕਹਿੰਦੀ ਇਹ ਤੁਸੀਂ ਲਿਖਣਾ ਕਿਉਂ ਬੰਦ ਕਰਤਾ? ਇਹ ਤਾਂ ਬਹੁਤ ਰੌਚਕ ਸੀ, ਮੈਂ ਤਾਂ ਪੜ੍ਹਦੀ ਇਸ ਨੂੰ ਸੀ, ਪਹਿਲਾਂ ਪੜ੍ਹਦੀ ਸੀ, ਤੇ ਮੈਂ ਤੁਹਾਡੇ ਨੰਬਰ ਇੰਟਰਵਿਊ ਦੇ ਪੂਰੇ ਲਾਉਂਗੀ, ਤੁਸੀਂ ਮੈਨੂੰ ਮੈਚ ਬਣਾ ਲਓ। ਕੋਈ ਇਸ ਤਰ੍ਹਾਂ ਮੈਨੂੰ ਪ੍ਰਸ਼ੰਸਾ ਵੀ ਬੜੀ ਮਿਲੀ ਤੇ ਮੇਰੇ ਲੋਕ ਵਿਰੋਧੀ ਵੀ ਬੜੇ ਬਣੇ। ਈਵਨ ਮੇਰੇ ਮਹਿਕਮੇ ਦੇ ਅਫਸਰ ਮੇਰੇ ਨਾਲ ਖਾਰ ਕਰਨ ਲੱਗੇ ਵੀ ਇਹ ਨਹੀਂ ਤਾਂ ਪਾਪੂਲੈਰਿਟੀ ਸਭ ਤੋਂ ਕਿਤੇ ਜ਼ਿਆਦਾ, ਉਹਨਾਂ ਨੂੰ ਡਿਸਟ੍ਰਿਕਟ ਤੋਂ ਬਾਹਰ ਜਾਣਦਾ ਨਹੀਂ, ਇਸ ਵਜ੍ਹਾ ਨੂੰ ਸਾਰਾ ਪੰਜਾਬ ਜਾਣਦਾ। ਉਸ ਸੰਬੰਧ ਵਿੱਚ ਉਹਨਾਂ ਨੇ ਮੇਰਾ ਨੁਕਸਾਨ ਵੀ ਕੀਤਾ।
ਅੱਛਾ, ਜੇ ਤੁਹਾਡੇ ਕ੍ਰੀਏਟਿਵ ਰਾਈਟਿੰਗ ਜਿਹੜੀ ਤੁਹਾਡੀ ਕਹਾਣੀਆਂ ਦਾ ਮੁੱਖ ਖੇਤਰ ਹੈ, ਉਹਦੇ ਨਾਲ ਨਾਪੀਏ ਤੋਲੀਏ ਤਾਂ ਤੁਹਾਨੂੰ ਉਸ ਕਾਲਮ ਦਾ ਜ਼ਿਆਦਾ ਫਾਇਦਾ ਨਹੀਂ ਹੋਇਆ?
ਹਾਂ, ਉਹ ਮੈਨੂੰ ਪਾਪੂਲੈਰਿਟੀ ਵੀ ਇੱਕ ਕੌਣ ਦੀ ਜ਼ਿਆਦਾ ਪਾਪੂਲੈਰਿਟੀ ਮਿਲੀ ਕਹਾਣੀਕਾਰ ਨਾਲੋਂ ਵੀ। ਅਜੇ ਵੀ ਮੈਨੂੰ ਮਤਲਬ ਜਿਹੜੇ ਲੇਖਕ ਹੈ ਉਹ ਐ ਦੇ ਮਤਲਬ ਉਹ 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 ਪਹਿਲਾਂ ਵੀ ਜਿਵੇਂ ਕਰਕੇ ਜਾਂਦੇ ਆ। ਮੈਂ ਇੱਕ ਉਹਦਾ ਉਹਦੇ ਲੁਧਿਆਣੇ ਫੈਜ਼ ਅਕੈਡਮੀ ਦੀ ਚੋਣਾਂ ਦੇ ਵਿੱਚ ਅਸੀਂ ਖੜ੍ਹੇ।
ਕੁਝ ਦੋਸਤ ਲੇਖਕ ਮਿੱਤਰ ਖੜ੍ਹੇ ਸੀ ਤੇ ਵਰਿਆਮ ਸੰਧੂ ਖੜ੍ਹੇ ਸੀ, ਕਿੱਥੇ ਨੇ? ਮੈਂ ਵਰਿਆਮ ਸੰਧੂ ਨਾਲ ਮੇਰੀ ਬਹੁਤੀ ਕਦੇ ਗੱਲ ਨਹੀਂ ਹੋਈ ਸੀ, ਰਾਹੀਂ ਨਾ ਹੀ ਮੈਨੂੰ ਪਤਾ ਸੀ ਵੀ ਇਹ ਮੈਨੂੰ ਜਾਣਦਾ ਜਾਂ ਮੈਂ ਨਹੀਂ। ਕਿਸੇ ਨੇ ਗੱਲ ਕੀਤੀ ਵੀ ਹਰਜਿੰਦਰ ਸਿੰਘ ਸੂਰੇਵਾਲੀਆ, ਉਹ ਕਹਿੰਦੇ ਇਹਨੂੰ ਕੌਣ ਨਹੀਂ ਜਾਣਦਾ, ਇਹ ਤਾਂ ਸਾਡੇ ਮਾਸਟਰਾਂ ਬਾਰੇ ਲਿਖਦਾ ਰਿਹਾ।
ਜੀ।
ਇਹ ਕਰ
ਇਹ ਸੂਰੇਵਾਲੀਆ ਸਾਹਿਬ, ਕਈ ਵਾਰੀ ਐਸੀ ਸਥਿਤੀ ਹੁੰਦੀ ਸੀ ਕਿ ਮਾਸਟਰ ਬੈਠੇ ਆਪਸ 'ਚ ਗੱਲਾਂ ਕਰ ਰਹੇ ਨੇ, ਤੁਸੀਂ ਅਚਾਨਕ ਆਉਂਦੇ ਹੋ, ਬੰਦਾ ਕਹਿੰਦਾ ਜੀ ਆਪਾਂ ਕਹਿੰਦੇ ਨੇ ਚੁੱਪ ਕਰੋ, ਸੂਰੇਵਾਲੀਆ ਆ ਗਏ ਨੇ, ਕੱਲ੍ਹ ਅਖਬਾਰ 'ਚ ਲਿਖਦੇ ਨੇ।
ਨਹੀਂ, ਇਸ ਤਰ੍ਹਾਂ ਦਾ ਨਹੀਂ ਹੋਇਆ। ਇੱਕ ਹੋਰ ਦਾ ਦਰੀ ਗੱਲ ਦੱਸਦਾ, ਇੱਕ ਵਾਰੀ ਮੇਰੇ ਪਿੰਡ ਬਾਘੇ ਪੁਰਾਣੇ ਵੱਲ ਦੇ ਪਿੰਡਾਂ ਦਾ ਇੱਕ ਨੱਪੇਲ ਦਾ ਸ਼ਹਿਰ ਟੀਚਰ, ਉਹ ਮੇਰੇ ਪਿੰਡ ਪੜ੍ਹਾਉਂਦਾ ਸੀ ਪ੍ਰਾਇਮਰੀ ਦੇ ਵਿੱਚ। ਤੇ ਮੈਂ ਉਹਦੇ ਪਿੰਡੋਂ ਖੋਖਰ ਜਾਂਦਾ ਸੀ ਮੋਟਰਸਾਈਕਲ ਤੇ, ਤੂੰ ਅੱਗੋਂ ਪੈਣਾ ਕਦੋਂ ਸਾਈਕਲ ਤੇ ਆਉਣਾ ਮੈਨੂੰ। ਇੱਕ ਵਾਰੀ ਮੈਨੂੰ ਉਹਨੇ ਰੋਕ ਲਿਆ, ਉਹਨੇ ਰੋਕ ਲਿਆ। ਮੈਂ ਕਿਹਾ ਜੀ ਦੱਸੋ। ਕਹਿੰਦਾ ਮੇਰੇ ਪਿੰਡ ਦੇ ਮੇਰਾ ਪੂਰਾ ਤਜਰਬੇ ਉਹ ਮਾਸਟਰ ਨੇ ਪਕੜਿਆ ਸੀ ਵੀ ਕੀ ਹਰਜਿੰਦਰ ਸੂਰੇਵਾਲੀਆ ਆਪਣੇ ਸਕੂਲ 'ਚ ਆਇਆ ਜਾਂ ਕਿਤੇ ਸਾਡੇ ਪਿੰਡ ਗਿਆ। ਅੱਛਾ, ਤੁਸੀਂ ਗਏ ਹੋ ਕਦੇ? ਮੈਂ ਨਹੀਂ, ਮੈਂ ਤਾਂ ਨਹੀਂ ਗਿਆ। ਮੈਂ ਕਿਉਂ? ਕਹਿੰਦੇ ਕੋਈ ਗੱਲ ਸੀ ਉਹਨੇ ਪੜ੍ਹ ਕੇ ਲਿਖੀ ਵੀ ਇਹ ਤਾਂ ਸਾਡੇ ਸਕੂਲ 'ਚ ਵਾਪਰੀ ਸੀਗੀ, ਵੀ ਉਹਨੂੰ ਕਿਵੇਂ ਪਤਾ ਲੱਗ ਗਈ। ਮੈਂ ਕਿਹਾ ਜੀ ਇਹ ਤਾਂ ਜਿਵੇਂ ਹੁੰਦਾ ਨਾ ਵੀ ਉੱਤੇ ਚੜ੍ਹ ਕੇ ਵੇਖਿਆ ਘਰ ਕਰੇ ਹਾਂ ਅੱਗ, ਇਹੋ ਜਿਹੀਆਂ ਗੱਲਾਂ ਤਾਂ ਮਤਲਬ ਜਿਵੇਂ ਪਰਿਵਾਰਾਂ 'ਚ ਹੁੰਦੀਆਂ, ਹਰ ਪਰਿਵਾਰ 'ਚ ਉਹੀ ਗੱਲ ਹੁੰਦੀ ਆ। ਇਹ ਹਰ ਸਕੂਲਾਂ ਦੇ ਵਿੱਚ ਵੀ ਇਹ ਗੱਲਾਂ ਵਾਪਰਦੀਆਂ ਨੇ ਜੀ।
ਇਹ ਜਿਹੜਾ ਕਾਲਮ ਸੀ, ਇਹ ਬਿਲਕੁਲ ਤੱਤੀਆਂ ਹੀ ਘਟਨਾਵਾਂ ਹੁੰਦੀਆਂ ਸੀ ਜਾਂ ਕਿ ਜਿਵੇਂ ਕ੍ਰੀਏਟਿਵ ਰਾਈਟਿੰਗ ਰਾਈਟਰ
ਬਿਲਕੁਲ ਬਿਲਕੁਲ ਬਹੁਤੀਆਂ ਬਹੁਤੀਆਂ ਸੱਚੀਆਂ ਕਰਦੇ ਵੀ ਇਹ ਆਪਣੇ ਜੀਵਨ ਦੇ ਵਿੱਚ ਨਾ ਬੜੀਆਂ ਰੌਚਕ ਘਟਨਾਵਾਂ, ਦਿਲਚਸਪ ਘਟਨਾਵਾਂ ਵਾਪਰਦੀਆਂ, ਘਰਾਂ ਦੇ ਵੀ ਵਾਪਰਦੀਆਂ, ਉਸ ਤਰ੍ਹਾਂ ਸਕੂਲਾਂ 'ਚ ਵਾਪਰਦੀਆਂ। ਉਦਾਹਰਨ ਦੇ ਤੌਰ 'ਤੇ ਮੈਂ ਤੁਹਾਨੂੰ ਇੱਕ ਹੋਰ ਘਟਨਾ ਸੁਣਾਵਾਂ, ਸੱਚੀ ਘਟਨਾ। ਸਾਡੇ ਗੁਆਂਢ ਦੇ ਪਿੰਡ ਦੋ ਪਤੀ ਪਤਨੀ ਇੱਕੋ ਸਕੂਲ ਦੇ ਟੀਚਰ ਸੀ। ਪਤੀ ਸਕੂਲ ਦਾ ਹੈਡ ਸੀ, ਪਤਨੀ ਹੈਡ ਨਹੀਂ ਸੀ, ਤੇ ਉਹ ਇਕੱਠੇ ਘਰੋਂ ਤੁਰਦੇ ਰੋਟੀ ਖਾ ਕੇ ਤੇ ਉਹ ਸਕੂਲ ਆਉਂਦੇ। ਇੱਕ ਵਾਰੀ ਕੀ ਹੋਇਆ ਵੀ ਦੋਨੇ ਜੀ ਲੜ ਪਏ ਘਰੇ।
ਅੱਛਾ, ਘਰੇ ਤਾਂ ਪਤਨੀ ਹੈਡ ਹੁੰਦੀ ਹੈ।
ਪਤਨੀ ਹੈਡ ਨਹੀਂ, ਪਤੀ ਹੈਡ ਸੀ।
ਘਰੇ ਤਾਂ ਹੈ ਪਤਨੀ, ਆਹ ਉਹੀ ਗੱਲ।
ਉਹ ਰੋਟੀ ਘਰੋਂ ਪਤਨੀ ਰੋਟੀ ਪਕਾ ਲਈ, ਰੋਟੀ ਖਾ ਕੇ ਜਦੋਂ ਪਤੀ ਨੇ ਸਾਈਕਲ ਚੱਕਿਆ ਤੇ ਤੁਰ ਪਿਆ ਤੇ ਉਹ ਪਤਨੀ ਮਗਰ ਤੁਰ ਪਈ।
ਜੀ।
ਜਦੋਂ ਪਤੀ ਜਿਹੜੇ ਸਾਈਕਲ ਤੇ ਉਹ ਵੀ ਸਾਈਕਲ ਦੇ ਪਿੱਛੇ ਬਹਿ ਗਈ। ਚਲੋ ਪ- ਪ- ਤੇ ਦੂ- ਦੂਸਰੇ ਪਿੰਡ ਲੱਗੇ ਸੀਗੇ, ਨਾਲ ਦੇ ਪਿੰਡ ਦੋ ਤਿੰਨ ਕਿਲੋਮੀਟਰ। ਜਦੋਂ ਸਕੂਲ ਨੇੜੇ ਰਹਿ ਗਿਆ, ਸਕੂਲ ਕਿਲੋਮੀਟਰ ਰਹਿ ਗਿਆ, ਪਤੀ ਨੇ ਪਤਨੀ ਨੂੰ ਪਿੱਛੇ ਧੱਕਾ ਦੇ ਕੇ ਉਤਾਰਤਾ। ਅੱਛਾ। ਤੇ ਉਹ ਤੁਰ ਕੇ ਪਹੁੰਚੀ ਲੇਟ ਸਕੂਲ ਤੇ ਉਹਦੀ ਉਹ ਛੁੱਟੀ ਭਰਤੀ ਪਤੀ ਨੇ। ਅਧਿਆਪਕਾਂ ਦੀ ਛੁੱਟੀ ਬੜੀ ਪਿਆਰਾ ਪਿਆਰੀ ਹੁੰਦੀ ਆ। ਉਹਨੂੰ ਬੜਾ ਗੁੱਸਾ ਲੱਗਿਆ, ਮੇਰੀ ਵੀ ਆਪ ਇਕੱਠੇ ਆਏ ਆ, ਇੱਕੋ ਸਾਈਕਲ ਤੇ ਆਏ ਆ, ਵੀ ਮੈਂ ਹੁਣ ਪੰਜ ਮਿੰਟ ਲੇਟ ਹੋ ਗਈ ਤੁਰ ਕੇ ਆਉਣ ਕਰਕੇ ਇਹਨੇ ਮੇਰੀ ਛੁੱਟੀ ਭਰ।
ਨਾਲੇ ਘਰ ਵਾਲਾ ਸਕੂਲ ਮੁਖੀ ਹੋਵੇ ਤਾਂ ਬੰਦਾ ਬਹੁਤ ਤਰ੍ਹਾਂ ਦੀ ਉਮੀਦ ਕਰ।
ਸਕੂਲ ਗਿਆ, ਉਹ ਤੋਂ ਲੜੇ ਸੀ ਨਾ, ਲੜੇ ਤਾਂ ਮਰਦੀ। ਉਹਨੇ ਸਰਪੰਚ, ਪਿੰਡ ਦੇ ਸਰਪੰਚ ਨੂੰ ਸੱਦ ਲਿਆ।
ਜੀ।
ਉਹ ਸਰਪੰਚ ਦੀ ਰਸਤੇ ਵਾਲਾ ਬੰਦਾ ਕਹਿੰਦਾ, ਬੀਬਾ ਤੁਸੀਂ ਪਤੀ ਪਤਨੀ ਆਪਦਾ ਨਿਬੇੜ ਦੋ, ਮੈਨੂੰ ਤੁਸੀਂ ਵਿੱਚ ਨਾ ਪਾਓ। ਇਹ ਤਰ੍ਹਾਂ ਬੜੀਆਂ ਰੌ ਇੱਕ ਹੋਰ ਇੱਕ ਰੌਚਕ ਘਟਨਾ ਹੋਈ। ਮੈਂ ਇੱਕ ਸ਼ਰਾਬੀ ਦਾ ਜ਼ਿਕਰ ਕਰਨਾ ਸੀਗਾ।
ਜੀ।
ਵੀ ਫਰੈਂਡ ਆ ਅੱਡੇ ਤੇ ਕੋਈ ਮਾਸਟਰ ਸ਼ਰਾਬੀ ਹੋਇਆ। ਮੈਂ ਨਾਂ ਚੁਣਿਆ, ਮੈਂ ਯਾਰ ਜੇ ਵੀ ਮੈਂ ਲਿਖਤਾ ਸੁਰਿੰਦਰ ਸਿੰਘ, ਗੁਰਮੇਲ ਸਿੰਘ, ਸਾਰੇ ਨਾਮ ਆਮ ਹੀ ਹੈ, ਤੇ ਮੈਂ ਨਾਂ ਚੁਣ ਲਿਆ ਇੱਕ ਝੂਠ ਸਿੰਘ, ਵੀ ਜਿਹੜਾ ਬਹੁਤ ਨਾਂ ਘੱਟ ਹੀ ਵਿਰਲਾ ਹੀ ਹੋਵੇ ਕੋਈ। ਤੇ ਉਹ ਮੈਂ ਪਾਤਾ ਵੀ ਝੂਠ ਸਿੰਘ ਸ਼ਰਾਬੀ ਹੋਇਆ ਪਿਆ ਸੀ। ਹਾਂ, ਉਹ ਅਗਲੇ ਦਿਨ ਕੀ, ਉਹ ਜਦੋਂ ਛਪਿਆ ਆਰਟੀਕਲ ਤੇ ਪੜ੍ਹ ਕੇ ਅਗਲੇ ਦਿਨ ਮੇਰੇ ਕਹਿੰਦਾ, ਮੇਰੇ ਗੁਆਂਢੀ ਮੁੰਡਾ ਲੈਕਚਰਰ ਸੀ, ਉਹ ਮੈਨੂੰ ਕਹਿੰਦਾ ਵੀ ਸਾਡੇ ਸਕੂਲ ਦਾ ਝੂਠ ਸਿੰਘ।
ਅੱਛਾ।
ਉਹਨੇ ਕਿਹਾ ਵੀ ਮੈਂ ਇਹ ਮੇਰਾ ਨਾਂ ਪਾਇਆ ਹਰਜਿੰਦਰ ਨੇ ਜਾਣ ਕੇ, ਤੂੰ ਸ਼ਰਾਬ ਹੀ ਜ਼ਿਆਦਾ ਪੀਂਦਾ ਸੀਗਾ, ਕਹਿੰਦਾ ਮੈਂ ਤਾਂ ਉਹਦੇ ਤੇ ਕੇਸ ਕਰੂੰਗਾ, ਪਰ ਮੇਰਾ ਵੀ ਨਹੀਂ ਮਿਲ ਗਈ, ਮੈਨੂੰ ਬਦਨਾਮ ਕੀਤਾ।
ਜੀ।
ਮੈਂ ਕਿਹਾ ਵੀ ਮੈਂ ਉਹਨੂੰ ਕਿਹਾ ਵੀ ਉਹ ਕਹਿੰਦਾ ਵੀ ਮੈਂ ਉਹਨੂੰ ਕਿਹਾ ਝੂਠ ਸਿੰਘ ਨੂੰ ਵੀ ਹਰਜਿੰਦਰ ਤੈਨੂੰ ਜਾਣਦੇ ਨਹੀਂ।
ਹਾਂ।
ਉਹ ਕਹਿੰਦਾ ਨਹੀਂ ਜਾਣਦਾ ਮੈਨੂੰ, ਐਕਚੁਅਲੀ ਮੈਂ ਜਾਣਦਾ ਵੀ ਸੀ ਉਹਨੂੰ।
ਲੇਕਿਨ ਨਾਮ ਇਸ ਤਰ੍ਹਾਂ ਨਹੀਂ ਸੀ ਪਾਇਆ ਕਿ ਚਲੋ ਫਲਾਣਾ ਬੰਦਾ ਹੈਗਾ ਉਹਦਾ ਨਾਂ ਪਾਈਏ।
ਯਾਰ ਉਹ ਮੈਂ ਨਾ ਤਾਂ ਬਸ ਵੀ ਨਾ ਰਲੇ ਨਾ ਗਿਆ ਵੀ ਕੱਪ ਪਰ ਉਹਨੂੰ ਮੈਨੂੰ ਪਤਾ ਸੀ ਉਹ ਦਾਰੂ ਵੀ ਪੀਂਦਾ, ਜਾਣਦਾ ਵੀ ਸੀ ਮੈਂ ਉਹਨੂੰ।
ਹਰ ਕੋ ਨਾ ਹੋਵੇ,
ਤੇ ਉਹ ਹੋਇਆ ਕਿ ਮੈਂ ਉਹਨੂੰ ਹੱਥ ਤੇ ਕਿਹਾ, ਮੈਂ ਉਹਨੂੰ ਇਹ ਪੁੱਛੀ ਵੀ ਉਹ ਇਹ ਜਿਹੜੀ ਅਖਬਾਰ ਆ ਨਾ ਸਾਰੇ ਪੰਜਾਬ ਦੇ ਬਾਹਰ ਵੀ ਜਾਂਦਾ, ਕੀ ਸੀ ਮਾਸਟਰ ਤੂੰ ਕਿਤੇ ਇਕੱਲਾ ਹੀ ਹੈ? ਉਹ ਮੈਨੂੰ ਅਗਲੇ ਜਵਾਬ ਆ ਕਹਿੰਦਾ ਫਰੀਦਕੋਟ 'ਚ ਮੈਂ ਇਕੱਲਾ ਹੀ ਆ ਕੇ। ਤੇ ਮੈਂ ਕਹਿੰਦਾ ਫਰੀਦਕੋਟ ਦਾ ਅਖਬਾਰ ਤਾਂ ਸਾਰੇ ਪੰਜਾਬ 'ਚ ਹੀ ਜਾਂਦਾ, ਤੂੰ ਹੁਣ ਇਹ ਪਤਾ ਕਰ ਪੰਜਾਬ 'ਚ ਇਕੱਲਾ ਤੂੰ, ਜੇ ਇਕੱਲਾ ਤਾਂ ਫਿਰ ਮੇਰੇ ਤੇ ਕਰ।
ਅੱਛਾ, ਫਿਰ ਤੁਸੀਂ ਵਿੱਚ ਵਿਚਾਲੇ ਕਾਲਮ ਬੰਦ ਕਰਤਾ, ਫਿਰ ਦੁਬਾਰਾ ਕਹਿੰਦੇ ਸ਼ੁਰੂ ਹੋਇਆ ਔਰ ਨਾਮ ਬਦਲ ਕੇ ਸ਼ੁਰੂ ਹੋਇਆ।
ਉਹ ਇਸ ਤਰ੍ਹਾਂ ਵੀ ਉਦੋਂ ਤੋਂ ਫਿਰ ਮੇਰਾ ਮਨ ਚੱਲ ਗਿਆ, ਮੈਂ ਵੀ ਆਪਦੇ ਮਹਿਕਮੇ ਦੇ ਟੀਚਰ ਤੋਂ ਤੇ ਮੈਂ ਇਹ ਬੰਦ ਕਰਤਾ ਲਿਖਣਾ।
ਹਾਂ।
ਇਹ ਮੈਂ ਬੰਦ ਤਰਨ ਤਰਾਨਵੇਂ 'ਚ ਬੰਦ ਕਰਤਾ ਤੇ ਮੈਂ ਦੋ ਹਜ਼ਾਰ ਦੇ ਵਿੱਚ ਮੈਂ ਸਰਕਾਰੀ ਸੀਨੀਅਰ ਸਿੰਘ ਬਰੀ ਵਾਲਾ ਲੈਕਚਰਰ ਸੀ, ਉੱਥੇ ਡੇਲੀ ਬੜੀਆਂ ਦਿਲਚਸਪ ਗੱਲਾਂ ਵਾਪਰਿਆ ਕਰਦੇ।
ਜੀ।
ਮੈਂ ਉੱਥੇ ਕਾਲਮ ਸ਼ੁਰੂ ਕਰ ਲਿਆ ਦੁਬਾਰਾ। ਉਹਦਾ ਨਾਂ ਵੀ ਰੱਖਤਾ, ਪਹਿਲਾਂ ਵੀ ਲੱਗਣ ਤੋਂ ਪਹਿਲਾਂ ਬਰੈਕਟ ਅਧਿਆਪਕਾਂ ਦੀ ਚੁੰਡ ਚਰਚਾ।
ਜੀ।
ਇਸ ਵੇਲੇ ਕੀ ਹੋਇਆ, ਅਖਬਾਰ ਨੇ ਹੋਰ ਤਰੱਕੀ ਕਰ ਲਈ, ਕਾਲਮ ਮਤਲਬ ਰੰਗਦਾਰ ਹੋ ਗਿਆ, ਮੇਰੀ ਰੰਗਦਾਰ ਫੋਟੋ ਵੀ ਲੱਗਦੀ ਸੀ। ਪਹਿਲਾਂ ਬਾਨਵੇਂ ਨੂੰ ਮੇਰੀ ਫੋਟੋ ਨਹੀਂ ਲੱਗਦੀ ਹੁੰਦੀ ਸੀ, ਫੋਟੋ ਵੀ ਲੱਗਦੀ ਸੀ ਰੰਗਦਾਰ। ਇਹ ਕਾਲਮ ਮੈਂ ਚਾਰ ਕੁ ਮਹੀਨੇ ਚੱਲਿਆ। ਇਹ ਕੀ ਹੋਇਆ, ਮੇਰੇ ਫਾਦਰ ਬਿਮਾਰ ਹੋ ਗਏ।
ਅੱਛਾ।
ਮੈਨੂੰ ਉਹਨਾਂ ਨੂੰ ਲੈ ਕੇ ਜਾਣਾ ਪਿਆ ਕਰੇ, ਕਦੇ ਲੁਧਿਆਣੇ, ਕਦੇ ਕਿਤੇ, ਕਦੇ ਕਿਤੇ। ਮੈਂ ਇਕੱਲਾ ਪੁੱਤ ਹੈ, ਕੋਈ ਭੈਣ ਭਰਾ ਨਹੀਂ ਹੋਰ।
ਪਰ ਕਾਲਮ ਦੀ ਰੈਗੂਲਰਿਟੀ
ਨਾ ਨਾ ਹੀ ਉਹਨਾਂ ਨੂੰ ਸਾਂਭ ਸਾਂਭਣਦੇ ਸੀ। ਸੋ ਉਸ ਤਰ੍ਹਾਂ ਪਰ ਮੈਨੂੰ ਉਹਨਾਂ ਦਿਨਾਂ 'ਚ ਆ ਕੇ ਮੇਰੀ ਮਤਲਬ ਉਹ ਉਹ ਲਿਖਣ ਦੀ ਕੰਟੀਨਿਊਟੀ ਟੁੱਟ ਗਈ ਹੈ। ਐਕਚੁਅਲੀ ਮੈਂ ਲਿਖਦਾ ਉਦੋਂ ਸੀ ਜਦੋਂ ਇੱਕ ਕਾਲਮ ਛਪ ਜਾਂਦਾ ਸੀਗਾ, ਉਦੋਂ ਮੈਂ ਦੂਜਾ ਲਿਖਦਾ ਸੀ।
ਜੀ। ਅੱਛਾ।
ਜਦੋਂ ਛਪ ਗਿਆ ਫਿਰ ਲਿਖਣਾ। ਜਦੋਂ ਇਸ ਤਰ੍ਹਾਂ ਹੋਈ ਕੰਟੀਨਿਊਟੀ ਮੇਰੀ ਟੁੱਟ ਗਈ, ਫਿਰ ਮੇਰਾ ਬਾਅਦ ਨੂੰ ਮਨ ਨਹੀਂ ਕਰ।
ਅੱਛਾ, ਆਖਰੀ ਸਵਾਲ ਪੁੱਛਾਂਗਾ ਕਿ ਤੁਸੀਂ ਤਾਂ ਲਿਖਦੇ ਸੀ, ਪਾਠਕ ਆਪਣਾ ਆਪਣੇ ਹਿਸਾਬ ਨਾਲ ਪ੍ਰਤੀਕਰਮ ਕਰਦੇ ਸੀ, ਤੁਹਾਡੇ ਅਧਿਆਪਕ ਸਾਥੀ ਆਪਦੇ ਹਿਸਾਬ ਨਾਲ ਪ੍ਰਤੀਕਰਮ ਕਰਦੇ ਸੀ, ਪਰ ਜਦੋਂ ਕਦੇ ਤਿੱਖੀਆਂ ਆਲੋਚਨਾਤਮਕ ਗੁੱਸੇ ਵਾਲੀਆਂ ਚਿੱਠੀਆਂ ਸੰਪਾਦਕ ਕੋਲ ਜਾਂਦੀਆਂ ਸੀ ਤੇ ਕਦੇ ਸੰਪਾਦਕ ਨੇ ਕਿਹਾ ਕਿ ਹਰਜਿੰਦਰ ਜੀ ਥੋੜਾ ਸੰਭਲ ਸੰਭਲ ਕੇ?
ਨਹੀਂ ਨਹੀਂ, ਸੰਪਾਦਕ ਵੱਲੋਂ ਉਹਨਾਂ ਮੈਨੂੰ ਖੁੱਲ੍ਹ, ਕਦੇ ਉਹਨਾਂ ਨੇ ਕੋਈ ਲਾਈਨ ਵੀ ਨਹੀਂ ਕੱਟੀ।
ਜੀ।
ਉਹ ਸੰਪਾਦਕ ਤਾਂ ਵੈਸੇ ਬ- ਵੱਡੇ ਹੁੰਦੇ ਆ, ਜਿਹੜੇ ਉਸ ਮੈਗਜ਼ੀਨ ਦੇ ਐਡੀਟਰ ਹੁੰਦੇ ਆ, ਜਿਵੇਂ ਉਹ ਤਾਂ ਕਹਿ ਹਰਜਿੰਦਰ ਸਿੰਘ ਸੀ, ਉਹਨਾਂ ਦਾ ਨਾਮ ਕਿਹਾ ਹਰਜਿੰਦਰ ਸਿੰਘ ਜੀ, ਉਹ ਸਿੱਖਿਆ ਸੰਸਾਰ ਸਪਲੀਮੈਂਟ ਦੇ ਕਿਸੇ ਤੇ ਕਦੇ ਉਹਨਾਂ ਨੇ ਕੋਈ ਲਾਈਨ ਨਹੀਂ ਕੱਟੀ।
ਜੀ।
ਮੇਰੀ ਦੋ ਲਿਖ ਕੇ ਭੇਜਤਾ। ਇੱਕ ਨਾ ਉਹ ਖੇਤ ਹੁੰਦਾ ਪਿੱਛੇ ਮੈਂ ਡਾਕਟਰ ਜੋਗਿੰਦਰ ਸਿੰਘ ਬਰਾੜਾ ਨਾਲ ਗੱਲ ਹੋਈ ਤੇ ਉਹ ਮੈਨੂੰ ਕਹਿੰਦੇ ਵੀ ਆਪਦਾ ਆਰਟੀਕਲ ਜੋ ਹੈਗਾ ਤੁਸੀਂ ਭੇਜ ਦਿਓ।
ਜੀ।
ਅੱਜ ਕੱਲ੍ਹ ਮੈਂ ਆਟੋਬਾਇਓਗ੍ਰਾਫੀ ਦੇ ਚੈਪਟਰ ਛਪ ਰਹੇ ਆ, ਤੇ ਮੈਂ ਵੀ ਤੁਸੀਂ ਦੇਖ ਲਿਓ। ਕਹਿੰਦਾ ਦੇਖਦੇ ਤਾਂ ਅਸੀਂ ਨੇ ਨਵੇਂ ਲੇਖ ਦਾ
ਪੁਰਾਣੇ ਦਾ ਨਾਂ ਹੀ ਦੇ ਰਹੇ ਹਾਂ।
ਉਹ ਉਹ ਸਾਨੂੰ ਪਤਾ ਹੁੰਦਾ ਵੀ ਕਿਹੜੇ ਨੇ ਕੀ ਲਿਖਿਆ, ਤੁਸੀਂ ਦੋ ਲਿਖਿਆ ਠੀਕ ਹੀ ਲਿਖਿਆ ਹੋਊ।
ਅੱਛਾ, ਹੁਣ ਤੁਹਾਡੇ ਕੋਲ ਕਾਫੀ ਸਮਾਂ ਹੈ, ਤੁਸੀਂ ਇੱਥੇ ਮੁਫਤ ਅਧਿਆਪਕ ਹੋ, ਤਾਂ ਹੁਣ ਤੁਹਾਡਾ ਕਦੇ ਹੁੰਦਾ ਕਿ ਕਿਸੇ ਸਮਾਜ ਦੇ ਵਿਸ਼ੇ ਬਾਰੇ ਫਿਰ ਉਸ ਤਰ੍ਹਾਂ ਦਾ ਕੋਈ ਦਿਲਚਸਪ ਕਾਲਮ ਬਣੇ?
ਬਿਲਕੁਲ, ਬੜੇ ਬੜੇ ਵਾਰੀ ਮੇਰੇ ਮਨ ਦੇ ਵਿੱਚ ਆਉਂਦਾ ਮੈਂ ਨਾ ਕੋਈ ਇਹੋ ਜਿਹਾ ਕਾਲਮ ਸ਼ੁਰੂ ਕਰਾਂ, ਇਹ ਵਧੀਆ ਦਿਲਚਸਪ ਜਾਂ ਉਸ ਤਰ੍ਹਾਂ ਹੋਵੇ, ਛੋਟਾ ਜਿਹਾ, ਮਤਲਬ ਉਹ ਤਾਂ ਉਹ ਮੈਂ ਸੋਚ ਰਿਹਾ ਵੀ ਕਰਾਂ ਕਿਤੇ।
ਜੀ।
ਹੁਣ ਮੈਂ ਤੁਹਾਨੂੰ ਦਿਲਚਸਪ ਗੱਲ ਦੱਸਦਾ, ਮੈਂ ਮਈ ਤੋਂ ਰਿਟਾਇਰ ਹੋਇਆ ਵਾਂ। ਰਿਟਾਇਰਮੈਂਟ ਤੋਂ ਦੋ ਕੁ ਸਾਲ ਪਹਿਲਾਂ ਮੇਰੇ ਮਨ 'ਚ ਆਇਆ ਵੀ ਜਿਹੜਾ ਪ੍ਰੇਅਰ ਦੇ ਵਿੱਚ ਅੱਜ ਦਾ ਵਿਚਾਰ ਬੋਲਿਆ ਜਾਂਦਾ, ਵੀ ਕਿਉਂ ਨਾ ਤੁਸੀਂ ਐਕਸਪਲੇਨੇਸ਼ਨ ਕਰਿਆ ਬੱਚਿਆਂ ਨੂੰ, ਕੋਈ ਵੀ ਕਿਹੜੇ ਪੜ੍ਹੇ ਲਿਖੇ ਦਾ ਕੀ ਫਾਇਦਾ ਜੇ ਬ- ਬੱਚਿਆਂ ਨੂੰ ਕੋਈ ਫਾਇਦਾ ਹੀ ਨਹੀਂਗਾ। ਤੇ ਉਹ ਮੈਂ ਨਾ ਅੱਜ ਦੇ ਵਿਚਾਰ ਦੀ ਉਹ ਐਕਸਪਲੇਨੇਸ਼ਨ ਕਰਨ ਲੱਗ ਗਿਆ ਤੇ ਨਾਲ ਉਹਨਾਂ ਨੂੰ ਕੋਈ ਮਤਲਬ ਰੌਚਕ ਸਟੋਰੀ ਸੁਣਾਇਆ ਕਰ ਰੋਜ਼ਾਨਾ।
ਹੂੰ ਜੀ।
ਕੋਈ ਵਿਚਾਰ ਲੈ ਲਓ, ਉਹਦੇ ਤੋਂ ਮੈਨੂੰ ਮਤਲਬ ਬਸ ਕੋ ਇੰਨਾ ਪੜ੍ਹੇ ਆਪਾਂ, ਇੰਨਾ ਗਿਆਨ ਆ, ਮਤਲਬ ਕੁਦਰਤੀ ਉਸ ਤੇ ਮੈਂ ਦਿਲਚਸਪ ਕਹਾਣੀ ਜਾਂ ਟੋਟਕਾ ਬਣਾ ਦਿਆ ਕਰਾਂ।
ਜੀ।
ਸ਼ੀਰ ਜਿਹੜੇ ਅੱਜ ਦੇ ਵਿਚਾਰ ਅਧਿਆਪਕ ਦੀ ਡਿਊਟੀ ਲੱਗੀ ਹੁੰਦੀ ਸੀ ਲਿਖਣ ਦੀ, ਉਹ ਮੈਨੂੰ ਕਹਿਣ ਲੱਗੇ, ਨਹੀਂ ਯਾਰ, ਤੂੰ ਆਪਦਾ ਵਿਚਾਰ ਅੱਡ ਹੀ ਲਿਖਦਾ, ਕੀ ਬੋਲਣਾ। ਮੈਂ ਨਹੀਂ, ਤੁਸੀਂ ਕੁਝ ਲਿਖ ਲਿਓ ਤਾਂ ਮੈਂ ਬੋਲਣਾ। ਸੋ ਇਸ ਤਰ੍ਹਾਂ ਮਤਲਬ ਮੈਂ ਡੇਢ ਪੌਣੇ ਦੋ ਸਾਲ ਲਗਾਤਾਰ ਪ੍ਰੇਅਰ ਦੇ ਵਿੱਚ ਉਹ ਅੱਜ ਦੇ ਵਿਚਾਰ ਤੋਂ ਬਾਅਦ ਕੋਈ ਰੌਚਕ ਕਹਾਣੀ ਟੋਟਕਾ ਸੁਣਾਉਂਦਾ ਰਿਹਾ। ਤੇ ਜਿਹੜੀ ਪ੍ਰੇਅਰ ਦੀ ਸਭਾ ਬੜੀ ਖੁਸ਼ਕ ਜਿਹੀ ਹੁੰਦੀ ਆ, ਜਨ ਗਣ ਮਨ ਕਰ ਲਿਆ, ਉਹ ਕਰ ਲਿਆ, ਤੇ ਸਾਰੇ ਅਧਿਆਪਕ ਫਾਰਮੈਲਿਟੀ ਤੌਰ ਤੇ ਖੜੇ ਹੁੰਦੇ ਆ। ਜਦੋਂ ਮੈਂ ਬੋਲਣ ਲੱਗਿਆ ਫਿਰ ਸਾਰੇ ਮੂਹਰੇ ਹੋ ਕੇ ਨੇੜੇ ਹੋ ਕੇ ਸੁਣਦੇ।
ਰੌਚਕਤਾ ਬਣਦੀ ਤੇ। ਅੱਛਾ, ਬਹੁਤ ਸਾਰੇ ਪਾਠਕ ਜਿਹੜੇ ਉਸ ਵੇਲੇ ਨਹੀਂ ਸੀ, ਉਦੋਂ ਬਾਅਦ ਚ ਜੰਮੇ ਨੇ ਤੁਹਾਡੇ ਕਾਲਮ ਤੋਂ, ਉਹਨਾਂ ਦੇ ਅੰਦਰ ਸ਼ਾਇਦ ਤੁਹਾਡੇ ਗੱਲਾਂ ਬਾਤਾਂ ਸੁਣਨ ਤੋਂ ਬਾਅਦ ਲੱਗਦਾ ਹੋਵੇ ਕਿ ਇਹ ਕਾਲਮ ਅਸੀਂ ਪੜ੍ਹੀਏ। ਇਹ ਕਿਤਾਬ ਰੂਪ ਚ ਵੀ ਛਪਿਆ?
ਹਾਂ, ਇਹ ਕਿਤਾਬ ਦੇ ਕਿਤਾਬੀ ਰੂਪ ਦੇ ਵਿੱਚ ਆ ਗਿਆ ਸੀ ਦੋ ਹਜ਼ਾਰ ਸੱਤ ਦੇ ਵਿੱਚ, ਇਹ ਦੋ ਹਜ਼ਾਰ ਤੇਈ ਦੇ ਵਿੱਚ ਸ਼ਾਇਦ ਆਇਆ ਸੀਗਾ।
ਜੀ।
ਤੇ ਇਸ ਜੋ ਭਾਸ਼ਾ ਵਿਭਾਗ ਦੀ ਉਸ ਸਾਲ ਦੀ ਸਰਬੋਤਮ ਵਾਰਤਕ ਪੁਸਤਕ ਦਾ ਵੀ ਇਨਾਮ ਮਿਲਿਆ ਵਾ।
ਜੀ।
ਇਹ ਗੁਰਬਖਸ਼ ਸਿੰਘ ਪ੍ਰੀਤ ਅਵਾਰਡ ਹੈ ਵਾਰਤਕ ਦਾ। ਹਰ ਸਾਲ ਉਹ ਭਾਸ਼ਾ ਵਿਭਾਗ ਪੰਜਾਬ ਵਾਰਤਕ ਦੀ ਜਿਹੜੀ ਬਿਹਤਰੀਨ ਪੁਸਤਕ ਹੁੰਦੀ ਉਸ ਨੂੰ ਦਿੱਤਾ ਹੁੰਦਾ।
ਅੱਛਾ, ਕਿਹਨਾਂ ਨੇ ਛਾਪਿਆ ਤੁਹਾਡੀ ਕਿਤਾਬ ਇਹ?
ਇਹ ਛਾਪਿਆ ਸੀਗਾ ਲੋਕ ਗੀਤ ਪ੍ਰਕਾਸ਼।
ਤਾਂ ਜਿਹੜੇ ਲੋਕਾਂ ਦੇ ਤੇ ਬਣੇ ਉਹ ਕਿਤਾਬ ਖਰੀਦ ਕੇ ਪੜ੍ਹ ਵਾਕਈ ਅੱਜ ਵੀ ਤਰੋ ਤਾਜ਼ਾ ਲੱਗਿਆ ਕਿਉਂਕਿ ਉਹ ਤੁਹਾਡੀ ਜ਼ਿੰਦਗੀ ਨਾਲ ਜੁੜੇ ਸਵਾਲ ਨੇ।
ਹਾਂ, ਪਹਿਲਾਂ ਵੀ ਲਿਖ ਦੋ ਪਹਿਲਾਂ।
ਤਾਂ ਸੂਰੇਵਾਲੀਆ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਮਿਹਰਬਾਨੀ ਕਰਨ ਦਾ।
ਬੱਲੇ ਬੱਲੇ।
ਤਾਂ ਦੋਸਤੋ, ਇਹ ਸਨ ਹਰਜਿੰਦਰ ਸੂਰੇਵਾਲੀਆ, ਜਿਹੜੇ ਪੰਜਾਬ ਦੇ ਪ੍ਰਮਿਨੈਂਟ ਕਹਾਣੀਕਾਰ ਨੇ। ਇਹਨਾਂ ਦੀਆਂ ਬਹੁਤ ਮਸ਼ਹੂਰ ਤੌਰ ਪਰ ਚਰਚਿਤ ਕਹਾਣੀਆਂ ਜਿਹੜੀਆਂ ਨੇ ਉਹ ਆਪਣੇ ਸਮੇਂ 'ਚ ਰਹੀਆਂ ਨੇ, ਹਾਲੇ ਵੀ ਲਿਖ ਰਹੇ ਨੇ। ਲੇਕਿਨ ਅਸੀਂ ਖਾਸ ਗੱਲ ਕੀਤੀ ਉਸ ਕਾਲਮ ਬਾਰੇ ਜਿਨ੍ਹਾਂ ਨੇ ਇਹਨਾਂ ਨੂੰ ਇੱਕ ਵੱਖਰੀ ਪਹਿਚਾਣ ਦਿੱਤੀ। ਉਮੀਦ ਹੈ ਤੁਹਾਨੂੰ ਇਹ ਗੱਲਬਾਤ ਪਸੰਦ ਆਈ।